ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਸ ਟੌਪਿਕ ਦੇ ਬਾਰੇ ਮੈਂ ਗੱਲ ਕਰਨ ਲੱਗਾ, ਜਿਹੜਾ ਟੌਪਿਕ ਤੁਸੀਂ ਦੇਖਿਆ ਹੈ, ਥੰਬਨੇਲ ਦੇਖ ਕੇ ਤੁਸੀਂ ਇਸ ਵੀਡੀਓ ਤੇ ਆਏ ਹੋ, ਤੁਹਾਨੂੰ ਸਾਰਿਆਂ ਨੂੰ ਉਸ ਚੀਜ਼ ਬਾਰੇ ਪਤਾ ਹੀ ਹੈ। ਫਿਰ ਵੀ ਜਿਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਕਾਫੀ ਲੋਕਾਂ ਦੇ ਮੈਸੇਜਸ ਆ ਰਹੇ ਸੀਗੇ, ਕਮੈਂਟ ਆ ਰਹੇ ਸੀਗੇ ਅਤੇ ਪੁੱਛ ਰਹੇ ਸੀਗੇ ਕਾਫੀ ਲੋਕ ਕਿ ਜਿਹੜਾ ਕਾਲਜ ਖੁੱਲ੍ਹਿਆ ਹੈ ਨਿਊ, ਜਿਹੜਾ ਕਾਲਜ ਆ, ਬਾਈਬਲ ਕਾਲਜ ਆ, ਉਹ ਪੇਡ ਹੋਊਗਾ, ਇਹਨਾਂ ਨੇ ਤਾਂ ਉੱਥੋਂ ਕਰੋੜਾਂ ਰੁਪਇਆ ਕਮਾਉਣਾ ਹੈ ਸਟੂਡੈਂਟਸ ਤੋਂ, ਕਰੋੜਾਂ ਰੁਪਇਆ ਜਾਂ ਇੱਦਾਂ ਕਾਫੀ ਕੁਛ ਜਿਹੜੇ ਸਵਾਲ ਜਵਾਬ ਪੁੱਛੇ ਜਾ ਰਹੇ ਸੀਗੇ। ਅਤੇ ਤੁਹਾਨੂੰ ਦੱਸ ਦੇਵਾਂ ਮੈਂ ਕਿ Apostle Ankur Narula ਜੀ ਦੇ ਵੱਲੋਂ ਜਿਹੜਾ ਇੱਕ ਬਾਈਬਲ ਕਾਲਜ ਚਲਾਇਆ ਜਾ ਰਿਹਾ ਸੀਗਾ, ਪਿਛਲੇ ਕਈ ਸਾਲਾਂ ਤੋਂ ਜਿਹੜਾ ਬਾਈਬਲ ਕਾਲਜ ਚਲਾਇਆ ਜਾ ਰਿਹਾ ਸੀਗਾ, ਕੁਛ ਸਾਲਾਂ ਤੋਂ, ਤੁਹਾਨੂੰ ਦੱਸ ਦਈਏ ਕਿ ਉਹ ਉਹਦਾ ਕੰਸਟਰਕਸ਼ਨ ਵਰਕ ਚੱਲ ਰਿਹਾ ਸੀ ਅਤੇ ਹੁਣ ਉਹ ਬਾਈਬਲ ਕਾਲਜ ਇੰਡੀਆ 'ਚ ਸਭ ਤੋਂ ਪਹਿਲਾ, ਸਭ ਤੋਂ ਵੱਡਾ ਅਤੇ ਸਭ ਤੋਂ ਜ਼ਿਆਦਾ ਲਗਜ਼ਰੀ ਬਾਈਬਲ ਕਾਲਜ ਜਿਹੜਾ ਬਣਾ ਦਿੱਤਾ ਗਿਆ ਅਤੇ ਬਹੁਤ ਜ਼ਿਆਦਾ ਲਗਜ਼ਰੀ ਆ ਉਹ, ਜਿੱਥੇ ਤੁਹਾਨੂੰ ਪਰਮੇਸ਼ਰ ਦੇ ਵਰਡ ਆਫ ਗੋਡ ਦਾ ਸਾਰਾ ਜਿਹੜਾ ਥਿਊਰੀ ਬੇਸ, ਸਾਰਾ ਪ੍ਰੈਕਟੀਕਲ ਬੇਸ, ਸਾਰਾ ਕੁਛ ਤੁਹਾਨੂੰ ਸਿਖਾਇਆ ਜਾਊਗਾ, ਠੀਕ ਆ। ਸੋ ਤੁਹਾਨੂੰ ਦੱਸਣਾ ਚਾਹੂੰਗਾ ਕਿ ਬਹੁਤ ਲਗਜ਼ੀਰੀਅਸ ਕਾਲਜ ਆ ਉਹ, ਅਤੇ ਜਿਹੜੇ ਵੀ ਉੱਥੇ ਕਰਨਾ ਚਾਹੁੰਦੇ ਨੇ ਬਾਈਬਲ ਸਟੱਡੀ, ਆਪਣੀ ਲਾਈਫ ਪ੍ਰਭੂ ਨੂੰ ਡੈਡੀਕੇਟ ਕਰਨਾ ਚਾਹੁੰਦੇ ਨੇ, ਤੁਹਾਨੂੰ ਦੱਸ ਦੇਵਾਂ ਕਿ ਉੱਥੇ ਬਿਲਕੁਲ ਫ੍ਰੀ ਆਫ ਕੋਸਟ ਆ, ਕੋਈ ਫੀਸ ਨਹੀਂ ਆ, ਕੁਛ ਨਹੀਂ ਆ। ਤੁਹਾਡਾ ਰਹਿਣਾ ਸਹਿਣਾ ਵੀ ਉੱਥੇ ਹੋਣਾ, ਤੁਹਾਡਾ ਖਾਣਾ ਪੀਣਾ ਐਵਰੀਥਿੰਗ ਉੱਥੇ ਹੀ ਹੋਣਾ ਹੈ। ਸੋ ਕਿਸੇ ਚੀਜ਼ ਦਾ ਕੋਈ ਖਰਚਾ ਨਹੀਂ ਹੈਗਾ। ਬਾਕੀ ਤੁਹਾਡੀ ਜਿਹੜੀ ਜ਼ਿਆਦਾ ਇਨਫੋਰਮੇਸ਼ਨ ਉਹ ਤੁਸੀਂ ਚਰਚ ਕਾਲ ਕਰਕੇ ਵੀ ਲੈ ਸਕਦੇ ਹੋ। ਬਾਕੀ ਜਦੋਂ ਕਾਫੀ ਲੋਕ ਪੁੱਛ ਰਹੇ ਸੀਗੇ ਅਤੇ ਮੈਂ ਤਾਂ ਇਸ ਵੀਡੀਓ ਨੂੰ ਬਣਾ ਰਿਹਾ ਕਿ ਇੱਦਾਂ ਦਾ ਕੋਈ ਵੀ ਉੱਥੇ ਕੋਈ ਮੇਜਰ ਖਰਚਾ ਨਹੀਂ ਹੈਗਾ ਕਿ ਤੁਸੀਂ ਸੋਚ ਰਹੇ ਹੋ ਕਿ ਖਰਚਾ ਹੋਊਗਾ, ਕਰੋੜਾਂ ਰੁਪਏ ਕਮਾਉਣੇ, ਨਹੀਂ ਨਹੀਂ। ਸੋ ਅਗਰ ਤੁਸੀਂ ਉਸ ਕਾਲਜ 'ਚ ਬਾਈਬਲ ਸਟੱਡੀ ਕਰਨਾ ਚਾਹੁੰਦੇ ਹੋ, ਤੁਸੀਂ ਕੋ ਉਸ ਕਾਲਜ 'ਚ ਜਾਣਾ ਚਾਹੁੰਦੇ ਹੋ, ਸਟੱਡੀ ਕਰਨਾ ਚਾਹੁੰਦੇ ਹੋ, ਸੋ ਤੁਹਾਨੂੰ ਕਿਸੇ ਵੀ ਚੀਜ਼ ਦੀ ਵਰੀ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਕਾਲਜ ਪੇਡ ਨਹੀਂ ਹੈਗਾ ਜਾਂ ਤੁਹਾਡੇ ਤੋਂ ਕੋਈ ਮੇਜਰ ਖਰਚੇ ਨਹੀਂ ਉਹਨਾਂ ਨੇ ਲੈਣੇ। ਬਿਲਕੁਲ ਫ੍ਰੀ ਆਫ ਕੋਸਟ ਆ, ਤੁਸੀਂ ਬਾਈਬਲ ਸਟੱਡੀ ਲੈ ਸਕਦੇ ਹੋ। ਤੁਹਾਡਾ ਰਹਿਣ ਦਾ, ਖਾਣ ਪੀਣ ਦਾ ਕੋਈ ਵੀ ਉੱਥੇ ਚਾਰਜਸ ਨਹੀਂ ਲੱਗਣਗੇ, ਬਿਲਕੁਲ ਫ੍ਰੀ ਆਫ ਕੋਸਟ ਆ। ਬਟ ਸੀਟਸ ਮੈਨੂੰ ਲੱਗਦਾ ਉਹ ਬੁੱਕ ਹੋ ਚੁੱਕੀਆਂ ਹੁਣ, ਇਹ ਬੈਚ ਜਿਹੜਾ ਫੁੱਲ ਹੋ ਚੁੱਕਿਆ, ਤੁਹਾਨੂੰ ਨੈਕਸਟ ਬੈਚ ਲਈ ਵੇਟ ਕਰਨਾ ਪਊਗਾ। ਅਤੇ ਇੱਕ ਤੁਹਾਨੂੰ ਹੋਰ ਵੀ ਅਪਡੇਟ ਦੇਣੀ ਸੀਗੀ ਅਤੇ ਇੱਕ ਜ਼ਰੂਰੀ ਅਪਡੇਟ ਤੁਹਾਨੂੰ ਦੇਣੀ ਸੀਗੀ ਕਿ ਤੁਹਾਨੂੰ ਦੱਸਣਾ ਸੀਗਾ ਕਿ ਸਾਡਾ ਯੂਕੇ ਦਾ, ਆਸਟ੍ਰੇਲੀਆ ਦਾ ਕੰਮ ਫਿਰ ਤੋਂ ਚੱਲ ਗਿਆ, ਅਤੇ ਜਿਨ੍ਹਾਂ ਨੇ ਆਸਟ੍ਰੇਲੀਆ ਯੂਕੇ ਜਾਣਾ ਹੈ, ਸਪੈਸ਼ਲੀ ਯੂਕੇ ਜਾਣ ਦੇ ਚਾਹਵਾਨ ਨੇ, ਆਸਟ੍ਰੇਲੀਆ ਜਾਣ ਦੇ ਚਾਹਵਾਨ ਨੇ, ਉਹ ਸਾਡੇ ਨਾਲ ਕੰਟੈਕਟ ਕਰ ਲਓ। ਤੁਸੀਂ WhatsApp ਕਰ ਸਕਦੇ ਹੋ। ਬਟ ਮੈਂ ਤੁਹਾਨੂੰ ਦੱਸਦਾ, ਤੁਹਾਡੀ ਕਿਤੋਂ ਵੀ ਰਿਫਿਊਜ਼ਲ ਨਹੀਂ ਹੋਣੀ ਚਾਹੀਦੀ। ਤੁਸੀਂ ਆਸਟ੍ਰੇਲੀਆ ਯੂਕੇ ਜਾਣ ਦੇ ਚਾਹਵਾਨ ਆ, ਤੁਹਾਨੂੰ ਰਿਫਿਊਜ਼ਲ ਨਹੀਂ ਚਾਹੀਦੀ, ਸਿਰਫ ਵੀਜ਼ਾ ਚਾਹੀਦਾ। ਜਿਨ੍ਹਾਂ ਨੇ ਤੁੱਕਾ ਨਹੀਂ ਲਵਾਉਣਾ, ਉਹ ਸਾਡੇ ਨਾਲ ਕੰਟੈਕਟ ਕਰ ਲਓ। ਬਿਲਕੁਲ ਜੈਨੂਅਨ ਖਰਚੇ ਦੇ ਵਿੱਚ, ਬਿਨਾਂ ਕੋਈ ਐਡਵਾਂਸ ਦਿੱਤੇ, ਬਿਨਾਂ ਕੋਈ ਐਮਬੈਸੀ ਫੀਸ ਦਿੱਤੇ, ਤੁਹਾਡਾ ਯੂਕੇ ਆਸਟ੍ਰੇਲੀਆ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵੀਜ਼ਾ ਗ੍ਰਾਂਟ ਕਰਾ ਕੇ ਦੇਵਾਂਗੇ। ਅਤੇ ਜਿਨ੍ਹਾਂ ਨੇ ਕਰਨਾ ਉਹ ਸਾਡੇ ਦਿੱਤੇ ਨੰਬਰ 'ਤੇ ਕੰਟੈਕਟ ਕਰ ਲਓ।